ਜਿੱਥੇ ਕੁਝ ਇਨਸਾਨ ਰੋਜ਼ੀ ਰੋਟੀ ਕਮਾਉਣ ਲਈ ਵਿਦੇਸ਼ਾਂ ਵਿੱਚ ਆਪਣਾ ਘਰ-ਬਾਰ ਅਤੇ ਪਰਿਵਾਰ ਛੱਡ ਕੇ ਜਾਂਦੇ ਹਨ, ਉੱਥੇ ਹੀ ਕੁਝ ਲੋਕ ਪੈਸੇ ਦੇ ਲਾਲਚ ਵਿੱਚ ਆ ਕੇ ਮਾਸੂਮ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕ ਦਿੰਦੇ ਨੇ। ਅਜਿਹਾ ਇੱਕ ਮਾਮਲਾ ਮੋਗਾ ਦੇ ਪਿੰਡ ਚੱਕਰਨੀਆਂ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਇੱਕ ਨੌਜਵਾਨ ਨੂੰ ਦਿੱਲੀ ਦੇ ਇੱਕ ਏਜੰਟ ਵੱਲੋਂ ਰੂਸ ਵਿੱਚ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਇੱਕ ਸਾਲ ਬਾਅਦ ਇੱਕ ਵਾਇਰਲ ਹੋਈ ਵੀਡੀਓ ਵਿੱਚ ਉਕਤ ਨੌਜਵਾਨ ਅਤੇ ਉਸਦੇ ਸਾਥੀ ਆਪਣੀ ਜਾਨ ਨੂੰ ਖਤਰਾ ਹੋਣ ਦੀ ਗੱਲ ਆਖ ਰਹੇ ਹਨ। ਪੀੜਤ ਪਰਿਵਾਰ ਨੇ ਸਰਕਾਰਾਂ ਅੱਗੇ ਜਲਦੀ ਹੀ ਉਹਨਾਂ ਦੇ ਬੱਚਿਆਂ ਨੂੰ ਬਚਾਉਣ ਲਈ ਗੁਹਾਰ ਲਗਾਈ ਹੈ।
ਅ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ। ਅਸੀਂ ਰਸ਼ੀਅਨ ਆਰਮੀ 'ਚ ਫਸ ਚੁੱਕੇ ਹਾਂ ਇਸ ਟਾਈਮ। ਅਸੀਂ ਸਟੂਡੈਂਟ ਵੀਜ਼ੇ 'ਤੇ ਆਏ ਸੀਗੇ ਮਾਸਕੋ। ਸਾਨੂੰ ਧੋਖੇ ਨਾਲ ਅ, ਇਹਨਾਂ ਆਰਮੀ 'ਚ ਭਰਤੀ ਕਰ ਲਿਆ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਕੇ ਆਏ ਵੀ ਤੁਸੀਂ ਪਿੱਛੇ ਰਹਿਣਾ, ਸਾਡੀ ਮਦਦ ਕਰਨੀ ਸਿਰਫ, ਹੋਰ ਤੁਸੀਂ ਕਿਸੇ ਨਹੀਂ ਕਰਨਾ। ਹੁਣ ਸਾਨੂੰ ਉਹਨਾਂ ਨੇ ਗੰਨਾ ਫੜਾ।
ਭੈਣੇ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ?
ਕਰਮਜੀਤ ਕੌਰ ਮੇਰਾ ਨਾਮ ਆ, ਚੱਕਨੀਆਂ ਕਲਾਂ, ਜ਼ਿਲ੍ਹਾ ਮੋਗਾ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੱਸਿਆ ਗਿਆ ਵੀ ਉਹਨਾਂ ਨੂੰ ਫਸਾਇਆ ਗਿਆ, ਕੌਣ ਨਹੀਂ ਉਹ ਤੇ ਕਿੱਥੋਂ?
ਕੀ ਲੱਗ ਤੁਹਾਡੇ ਲੱਗਦਾ?
ਮੇਰੇ ਬ੍ਰਦਰ ਆ ਜੀ ਬੂਟਾ ਸਿੰਘ, ਇਕਲੌਤਾ ਬ੍ਰਦਰ ਆ ਮੇਰਾ। ਦੋ ਸਿਸਟਰਸ ਆ ਅਸੀਂ, ਇੱਕ ਭਰਾ ਸਾਡਾ ਜੀ।
ਕੀ ਹੋਇਆ ਕਿਸੇ ਭੈਣੇ, ਸਾਰੀ ਗੱਲਬਾਤ ਦੱਸੋ ਵੀ ਕੀ ਮਾਮਲਾ ਕੀ ਹੈ?
ਇੱਕ ਸਾਲ ਦੋ ਹਜ਼ਾਰ ਚੌਵੀ ਵਿੱਚ, ਚੌਵੀ ਚੌਵੀ ਤਰੀਕ ਦਸਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਰਸ਼ੀਆ ਦੇ ਵਿੱਚ ਕੰਮ ਕਰਨ ਲਈ ਗਿਆ ਸੀ ਜੀ। ਏਜੰਟ ਰਾਹੀਂ ਭੇਜਿਆ ਗਿਆ, ਸਾਨੂੰ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ, ਕਿੱਦਾਂ ਵੀ ਭੇਜਿਆ, ਸਾਨੂੰ ਨਹੀਂ ਪਤਾ ਹੈਗਾ।
ਹੁਣ ਇਸ ਵੇਲੇ ਪਤਾ ਕਿੱਥੇ ਹੈ ਜੀ ਉਹ?
ਰਸ਼ੀਆ ਦੇ ਵਿੱਚ ਹੈਗਾ ਜੀ। ਉਹਨਾਂ ਨੇ ਅੱਗੇ ਜੋ ਅਸੀਂ ਵੀਡੀਓ ਦੇ ਦੌਰਾਨ ਦੇਖ ਰਹੇ ਹਾਂ, ਉਹਨਾਂ ਨੇ ਯੂਕਰੇਨ ਜੰਗ ਲਈ ਉਹਨਾਂ ਨੂੰ ਅੱਗੇ ਧਕੇਲ ਦਿੱਤਾ ਮੌਤ ਦੇ ਮੂੰਹ ਵਿੱਚ। ਸਾਡੀ ਇੱਕੋ ਇੱਕ ਮੰਗ ਆ, ਸਾਡੇ ਵੀਰ ਨੂੰ ਸਹੀ ਸਲਾਮਤ ਵਾਪਸ ਭੇਜਿਆ ਜਾਵੇ।
ਭੈਣੇ, ਕੌਣ ਲੈ ਕੇ ਗਿਆ ਸੀ ਔਰ ਕਦੇ ਲੈ ਕਦੋਂ ਲੈ ਕੇ ਗਿਆ ਸੀ, ਕੀ ਕਹਿ ਕੇ
ਦਿੱਲੀ ਤੋਂ ਏਜੰਟ ਸੀ ਜੀ। ਮੇਰੇ ਬ੍ਰਦਰ ਨੇ YouTube ਤੋਂ ਕੰਟੈਕਟ ਕੀਤਾ ਸੀਗਾ ਉਹਨਾਂ ਨੂੰ, ਏਜੰਟ ਨੂੰ। ਉਹਨਾਂ ਨੇ ਉੱਥੇ ਬੁਲਾ ਲਿਆ ਸੀਗਾ
ਕੀ ਕਹਿ ਕੇ ਬੁਲਾਇਆ?
ਕਿ ਤੁਹਾਨੂੰ ਉੱਥੇ ਰਸ਼ੀਆ ਜਲਦੀ ਤੁਹਾਡਾ ਵੀਜ਼ਾ ਲਗਾ ਦਿੱਤਾ ਜਾਊਗਾ ਉੱਥੇ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹਨਾਂ ਨੇ ਜਲਦੀ ਵੀਜ਼ਾ ਲਗਵਾਤਾ, ਪੈਸੇ ਲੈ ਲਏ ਸਾਡੇ ਤੋਂ ਸਾਢੇ ਤਿੰਨ ਲੱਖ ਰੁਪਏ। ਇਹ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ, ਕਿੱਦਾਂ ਵੀ ਭੇਜਿਆ।
ਜਿਵੇਂ ਤੁਸੀਂ ਕਹਿੰਦੇ ਸਾਲ ਹੋ ਗਿਆ, ਤੁਹਾਡੇ ਨਾਲ ਫੋਨ ਤੇ ਗੱਲ ਨਹੀਂ ਹੁੰਦੀ ਉਹਨਾਂ ਦੀ?
ਹਾਂਜੀ, ਹੁੰਦੀ ਸੀਗੀ ਆ। ਜਦੋਂ ਦੀ ਵੀਡੀਓ ਕਿੰਨੇ ਦਿਨ ਹੋ ਗਏ ਆਈ ਆ, ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰ ਗੱਲ ਹੋਈ ਆ ਉਦੋਂ ਦੀ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋ ਰਹੀ।
ਵੀ ਉਹਦੇ ਵਿੱਚ
ਗਿਆਰਾਂ ਤਰੀਕ ਨੂੰ ਸਾਡੀ ਲਾਸਟ ਗੱਲ ਹੋਈ ਸੀਗੀ।
ਕੀ ਕਿਹਾ ਸੀ ਉਹਨਾਂ ਨੇ ਜੀ ਉਦੋਂ?
ਉਹਨਾਂ ਨੇ ਇਹੀ ਕਿਹਾ ਸੀਗਾ ਵੀ ਮੈਂ ਮੈਂ ਠੀਕ ਠਾਕ ਆ, ਡਰੀ ਹੋਈ ਆਵਾਜ਼ ਵਿੱਚ ਬੋਲ ਰਹੇ ਆ, ਮੈਂ ਮੈਂ ਠੀਕ ਆ, ਇੱਥੇ ਨੈਟਵਰਕ ਨਹੀਂ ਆ ਰਿਹਾ। ਦੋ ਵਾਰੀ ਇੱਦਾਂ ਗੱਲ ਕਰ ਰਹੇ ਆ ਵੀ ਨੈਟਵਰਕ ਨਹੀਂ ਆ ਰਿਹਾ। ਦੋ ਵਾਰੀ ਇਹ ਵੀ ਕਿਹਾ ਵੀ ਤੁ- ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਵੀ ਪਰਿਵਾਰ ਟੈਨਸ਼ਨ ਕਿਸੇ ਗੱਲ ਦੀ ਲਵੇ ਵੀ।
ਭੈਣੇ, ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਵਿੱਚ ਕਦੇ ਤੁਹਾਡੇ ਨਾਲ ਰਾਬਤਾ ਨਹੀਂ ਹੋਇਆ?
ਨਹੀਂ।
ਕਦੇ ਵੀ ਗੱਲਬਾਤ ਨਹੀਂ ਹੋਈ ਤੁਹਾਡੀ?
ਨਹੀਂ ਨਹੀਂ, ਗੱਲ ਤਾਂ ਸਾਡੀ ਹੁੰਦੀ ਰਹੀ ਆ, ਬ੍ਰਦਰ ਨਾਲ ਹੁੰਦੀ ਸੀਗੀ, ਰੋਜ਼ ਹੁੰਦੀ ਸੀਗੀ। ਜਦੋਂ ਦੀ ਆ ਵੀਡੀਓਜ਼ ਸਾਹਮਣੇ ਆ ਰਹੀਆਂ, ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰ ਗੱਲ ਹੋਈ ਸੀ, ਪਰ ਡਰੀ ਆਵਾਜ਼ ਵਿੱਚ ਹੋਈ ਸੀ ਗੱਲ। ਸਾਨੂੰ ਉਹਨੇ ਕੁਛ ਨਹੀਂ ਦੱਸਿਆ ਸੀ, ਵੀਡੀਓ ਰਾਹੀਂ ਦੇਖਿਆ ਸਾਨੂੰ। ਉਸ ਤੋਂ ਬਾਅਦ ਅਸੀਂ ਮੈਂ ਬਹੁਤ ਕਾਲ ਕੀਤੀਆਂ ਸੀ, ਉਹਦੇ ਨਾਲ ਗੱਲ ਨਹੀਂ ਹੋ ਪਾ ਰਹੀ। ਗੁਆਂਢੀਆਂ ਦੇ ਮੁੰਡੇ ਨਾਲ ਗੱਲ ਹੋਈ ਸੀਗੀ, ਉਹਨੇ ਉਹਨੇ ਇਹ ਦੱਸਿਆ ਸੀਗਾ ਕਿ ਸਾਨੂੰ ਯੂਕਰੇਨ ਦੇ।
ਜੋ ਬਾਰਡਰ ਆ, ਫਰੰਟ ਲਾਈਨ 'ਤੇ ਸਾਨੂੰ ਭੇਜ ਰਹੇ ਆ, ਸਾਨੂੰ ਮੌਤ ਦੇ ਮੂੰਹ ਦੇ ਵਿੱਚ ਧਕੇਲ ਰਹੇ ਆ।
ਜਿਹੜੇ ਏਜੰਟ ਨੇ ਭੇਜਿਆ ਸੀਗਾ, ਉਹ ਏਜੰਟ ਨਾਲ ਕੋਈ ਗੱਲਬਾਤ ਨਹੀਂ ਕੀਤੀ?
ਹਾਂਜੀ। ਗੱਲਬਾਤ ਸਾਡੀ ਕੋਈ ਨਹੀਂ, ਮੇਰੇ ਬ੍ਰਦਰ ਦੀ ਹੋਈ ਸੀਗੀ। ਅਸੀਂ ਦਿੱਲੀ ਤੱਕ ਨਹੀਂ ਗਏ, ਮੇਰਾ ਬ੍ਰਦਰ ਹੀ ਗਿਆ ਸੀਗਾ, ਇੱਕ ਹੋਰ ਮੁੰਡਾ ਗਿਆ ਸੀਗਾ ਨਾਲ।
ਤੇ ਉਹ ਏਜੰਟ ਦਾ ਨਾਮ ਵਗੈਰਾ ਪਤਾ ਕੋਈ ਤੁਹਾਨੂੰ? ਕੀ ਨਾਮ ਉਹਦਾ?
ਨਾਮ ਨਾਮ ਕੀ ਸੀਗਾ, ਯਾਦ ਨਹੀਂ ਹੈਗਾ ਕੁਛ। ਹਾਂਜੀ।
ਹੁਣ ਆਪਾਂ ਮੰਗ ਕੀ ਕਰਦੇ ਹਾਂ?
ਮੰਗ ਸਾਡੀ ਇਹੀ ਆ, ਸਾਡਾ ਭਰਾ ਜਲਦ ਤੋਂ ਜਲਦ ਵਾਪਸ ਸਹੀ ਸਲਾਮਤ ਭੇਜਿਆ ਜਾਵੇ।
ਆਪਣੇ ਘਰ ਦੇ ਹਾਲਾਤ ਕਿੱਦਾਂ ਦੇ ਆ?
ਹੁਣ ਜਿਵੇਂ
ਘਰ ਦੇ ਹਾਲਾਤ ਸਾਡੇ ਬਹੁਤ ਮਾੜੇ ਆ, ਜਿੱਦਾਂ ਤੁਸੀਂ ਦੇਖ ਰਹੇ ਹੋ ਮੇਰੀ ਮਾਤਾ ਦੀ ਹਾਲਤ ਕਿੱਦਾਂ ਦੀ ਆ, ਬਹੁਤ ਗੰਭੀਰ ਹਾਲਤ ਆ।
ਇਹ ਵੀ ਪਤਾ ਲੱਗੇ ਜਿਹੜੇ ਤੁਹਾਡੇ ਪਿਤਾ ਜੀ ਆ, ਉਹ ਵੀ ਠੀਕ ਨਹੀਂ ਹੈਗੇ ਆ।
ਹਾਂਜੀ ਹਾਂਜੀ, ਬਹੁਤ ਉਹਨਾਂ ਦੀ ਹਾਲਤ ਵੀ ਬਹੁਤ, ਰੋਜ਼ ਇੰਜੈਕਸ਼ਨ ਲੱਗਦੇ ਆ ਮੇਰੀ ਮਾਤਾ ਨੂੰ। ਮੈਂ ਮੈਂ ਹੌਸਲਾ ਕਰਕੇ ਤੁਰੀ ਫਿਰਦੀ ਹਾਂ ਮੇਰੀ ਮਾਂ ਦੇ ਵੀ ਉਹ ਠੀਕ ਰਹਿਣ ਵਧੀਆ, ਸਾਨੂੰ ਕੋਈ
ਘਰ ਦਾ ਗੁਜ਼ਾਰਾ ਕਿਵੇਂ ਹੋ ਰਿਹਾ?
ਬਸ ਪਸ਼ੂ ਰੱਖੇ ਹੋਏ ਆ ਜੀ, ਉਹਨਾਂ ਦੇ ਦੁੱਧ ਨਾਲ ਵੀ ਵੇਚ ਕੇ ਥੋੜ੍ਹਾ ਬਹੁਤ ਗੁਜ਼ਾਰਾ।
ਜਦੋਂ ਦੀ ਵੀਡੀਓ, ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਨਹੀਂ ਨਹੀਂ, ਇੱਦਾਂ ਨਹੀਂ।
ਪੁਲਿਸ ਵਿੱਚ ਕੋਈ ਗੱਲਬਾਤ ਜਾਂ ਕਿਸੇ ਮੰਤਰੀ ਨਾਲ?
ਨਹੀਂ ਨਹੀਂ, ਸਾਡੀ ਨਹੀਂ ਹੋਈ ਗੱਲ। ਬਸ ਇੱਕ ਇਹ ਵਾਲੇ ਹੈਗੇ ਸੀਗੇ ਕਿਸਾਨ ਯੂਨੀਅਨ ਵਾਲੇ, ਉਹਨਾਂ ਨੇ ਸਾਡੇ ਨਾਲ ਚੱਲੇ ਸੀਗੇ ਜਿੱਥੇ ਜਿੱਥੇ ਅਸੀਂ ਜਾਣਾ ਚਾਹੁੰਦੇ ਸੀ, ਪਰ ਸਾਨੂੰ ਇਹ ਪੱਕਾ ਨਹੀਂ ਦਿਲਾਸਾ ਦਿਲਾਇਆ ਉਹਨਾਂ ਨੇ ਵੀ, ਪੱਕਾ ਨਹੀਂ ਕਿਹਾ ਹੈਗਾ ਵੀ ਇਹ ਕੰਮ ਹੋ ਜਾਊਗਾ। ਕਹਿੰਦੇ ਸੀ ਕਿ ਪ੍ਰੋਸੈਸ ਚੱਲੂਗਾ ਲੰਬਾ। ਜਿਵੇਂ ਕਿ ਉਹ ਕਹਿ ਰਹੇ ਆ ਵੀਡੀਓ ਦੇ ਵਿੱਚ, ਸਾਨੂੰ ਜਲਦ ਤੋਂ ਜਲਦ ਛਡਾਇਆ ਜਾਵੇ, ਇਹ ਕੰਮ ਬਹੁਤ ਜਲਦੀ ਤਰੀ ਜਲਦੀ ਤੋਂ ਜਲਦ ਕਰਨਾ ਚਾਹੀਦਾ।
ਕੀ ਲੱਗ ਕੀ ਰਿਹਾ ਵੀਡੀਓ ਤੇ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀਡੀਓ 'ਚ ਕਹਿ ਰਹੇ ਵੀ
ਵੀਡੀਓ ਵਿੱਚ ਇਹ ਕਹਿ ਰਹੇ ਆ ਕਿ ਸਾਨੂੰ ਜਲਦ ਤੋਂ ਜਲਦ ਇੱਥੋਂ ਛਡਾਇਆ ਜਾਵੇ। ਬੀਜੇਪੀ ਸਰਕਾਰ ਨੂੰ ਸਾਡੀ ਇਹੀ ਅਪੀਲ ਆ, ਸਾਨੂੰ ਜਲਦ ਤੋਂ ਜਲਦ ਛਡਾਇਆ ਜਾਵੇ। ਅਤੇ ਉਹ ਕਹਿ ਰਹੇ ਆ ਕਿ ਸਾਨੂੰ ਫਰੰਟ ਲਾਈਨ 'ਤੇ ਭੇਜ ਰਹੇ ਆ ਇਕੱਲਾ ਇਕੱਲਾ ਕਰਕੇ। ਜੋ ਵੀ ਸਾਡੇ ਵਿੱਚੋਂ ਪੰਦਰਾਂ ਜਣੇ ਕਹਿੰਦੇ ਅਸੀਂ ਹੈਗੀਆਂ, ਵੀਡੀਓ ਵਿੱਚ ਅਸੀਂ ਦੇਖ ਰਹੇ ਹਾਂ ਜਿਵੇਂ ਵੀ ਪੰਦਰਾਂ ਜਣੇ ਹੈਗੀਆਂ, ਸਾਨੂੰ ਪੰਜਾਂ ਦੀ ਪੰਜਾਂ ਦੀ ਮੌਤ ਹੋ ਚੁੱਕੀ ਆ, ਤਿੰਨ ਲਾਪਤਾ, ਅਸੀਂ ਨੌ ਜਣੇ ਬਾਕੀ ਬਚੇ ਹਾਂ। ਹਾਂਜੀ।
ਇੱਕ ਭੇਜੇ ਕਿੱਥੇ ਵੀ ਨਹੀਂ ਪਤਾ ਲੱਗਿਆ ਤੁਹਾਨੂੰ?
ਨਹੀਂ, ਸਾਨੂੰ ਨਹੀਂ ਪਤਾ ਹੈਗਾ।
ਵੀਰ ਜੀ, ਕੀ ਨਾਮ ਹੈ ਤੁਹਾਡਾ? ਕਿਹੜੇ ਪਿੰਡ ਦੇ ਵਸਨੀਕ ਹੋ ਤੁਸੀਂ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ, ਮੇਰਾ ਪਿੰਡ ਜੀਂਦੜਾ ਜੀ।
ਜਿਹੜੇ ਬਾਹਰ ਗਏ ਬੂਟਾ ਸਿੰਘ, ਤੁਹਾਡੇ ਕੀ ਲੱਗਦੇ ਜੀ?
ਮਾਮਾ ਜੀ ਲੱਗਦੇ ਆ ਜੀ।
ਕੀ ਕਾਰਨ ਬਣਿਆ ਉਹਨਾਂ ਜਿਹੜੇ ਵੀਡੀਓ ਵਾਇਰਲ ਕਰਨੀ ਪਈ ਜੀ ਉਹਨਾਂ ਨੂੰ?
ਕਿ ਉਹਨਾਂ ਨੂੰ ਉੱਥੇ ਮੌਤ ਦਾ ਡਰ ਹੈਗਾ ਸੀ ਕਿ ਰਸ਼ੀਆ ਆਰਮੀ ਨੇ ਉਹਨਾਂ ਨੂੰ ਜ਼ਬਰਦਸਤੀ ਜੰਗ ਦੇ ਵਿੱਚ ਲੈ ਗਏ ਹੈਗੇ ਜੀ।
ਕਿਵੇਂ ਗਏ ਜੀ, ਕਦੋਂ ਤੋਂ ਗਏ ਹੋਏ ਆ?
ਉਹਨਾਂ ਨੂੰ ਇੱਕ ਸਾਲ ਹੋ ਗਿਆ ਜੀ ਗਿਆ ਹੋਇਆਂ ਨੂੰ ਜੀ, ਰਸ਼ੀਆ ਦੇ ਵਿੱਚ ਮੋਸਕੋ 'ਚ ਰਹਿੰਦੇ ਸੀ ਜੀ।
ਕਿਸ ਤਰ੍ਹਾਂ ਗਏ ਸੀ? ਕਿਹਦੇ ਕਿਹੜੇ ਏਜੰਟ ਰਾਹੀਂ ਗਏ ਸੀਗੇ?
ਦਿੱਲੀ ਦਾ ਏਜੰਟ ਸੀਗਾ ਜੀ। ਹਾਂਜੀ, ਉੱਥੋਂ ਯੂਟਿਊਬ ਰਾਹੀਂ ਗੱਲਬਾਤ ਹੋਈ ਸੀ ਅਤੇ ਅੱਠਾਂ ਦਿਨਾਂ ਦੇ ਵਿੱਚ ਉਹਨੇ ਵੀਜ਼ਾ ਲਾ ਕੇ ਅਤੇ ਉਹਨਾਂ ਨੂੰ ਬਾਹਰ ਭੇਜ ਦਿੱਤਾ ਜੀ।
ਕੀ ਕਹਿੰਦੇ ਸੀ ਏਜੰਟ ਜਦੋਂ ਲੈ ਕੇ ਗਏ ਸੀ ਉਹਨਾਂ ਨੂੰ ਬੁਲਾ ਕੇ?
ਉਹਨਾਂ ਨੇ ਕਿਹਾ ਸੀ ਕਿ ਚੱਲ ਤੁਹਾਨੂੰ ਰੋ ਰੋਜ਼ਗਾਰ ਉੱਥੇ ਦਵਾਵਾਂਗੇ, ਕੰਮ ਦਵਾਵਾਂਗੇ ਕਿ ਤੁਹਾਡੇ ਵਧੀਆ ਸੈਲਰੀ ਬਣੂਗੀ। ਹਾਂਜੀ।
ਕਿੰਨੀ ਦੇਰ ਤੋਂ ਤੁਹਾਡੇ ਉੱਥੇ ਗਏ ਹੋਏ ਜੀ ਉਹ?
ਇੱਕ ਸਾਲ ਹੋ ਗਿਆ ਜੀ।
ਪਹਿਲਾਂ ਗੱਲਬਾਤ ਹੁੰਦੀ ਸੀ ਉਹਨਾਂ ਨਾਲ ਤੁਹਾਡੀ?
ਹਾਂਜੀ ਹਾਂਜੀ, ਰੋਜ਼ ਹੀ ਹੁੰਦੀ ਸੀ ਜੀ।
ਹੁਣ ਜਦੋਂ ਵੀਡੀਓ ਵਾਇਰਲ ਹੋਈ, ਹੁਣ ਕੀ ਗੱਲਬਾਤ ਕੀ ਹੋਈ ਸਾਰੀ?
ਇਹ ਲਾਸਟ ਗੱਲਬਾਤ ਹੋਈ ਸੀ ਬਾਰਾਂ ਤਰੀਕ ਨੂੰ, ਉਹਨਾਂ ਦਾ ਵੋਇਸ ਮੈਸੇਜ ਆਇਆ ਸੀਗਾ ਕਿ ਉਹਨਾਂ ਨੇ ਕਿਹਾ, ਬਹੁਤ ਡਰੀ ਹੋਈ ਆਵਾਜ਼ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਠੀਕ ਠਾਕ ਹਾਂ, ਅਤੇ ਬਾਕੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹੀ ਪਤਾ ਲੱਗਿਆ ਕਿ ਉਹ ਬਹੁਤ ਡਰੇ ਹੋਏ ਆ ਅਤੇ ਮੌ ਉਹਨਾਂ ਨੂੰ ਜਾਨ ਦਾ ਖਤਰਾ ਹੈਗਾ ਵਾ।
ਕਿੰਨੇ ਜਣੇ ਸੀ ਇਹ?
ਇਹ ਪੰਦਰਾਂ ਜਣੇ ਹੈਗੇ ਸੀ ਜੀ।
ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਨੂੰ?
ਹਾਂਜੀ, ਮੇਰੀ ਗੱਲਬਾਤ ਹੁੰਦੀ ਸੀ ਕਿ ਪਹਿਲਾਂ ਵਧੀਆ ਗੱਲਬਾਤ ਕਰਦੇ ਸੀ ਅਤੇ ਜਿੱਦਾਂ ਦਾ ਰਸ਼ੀਆ ਆਰਮੀ ਦੇ ਵਿੱਚ ਉਹਨਾਂ ਨੂੰ ਧੱਕੇ ਨਾਲ ਲੈ ਕੇ ਗਏ ਆ, ਉੱਦਾਂ ਦੀ ਕੋਈ ਗੱਲਬਾਤ ਮੇਰੇ ਨਾਲ ਨਹੀਂ ਹੋਈ।
ਇੱਥੇ ਕਿਸੇ ਅਧਿਕਾਰੀ ਨੂੰ ਮਿਲੇ ਹੋ, ਪੁਲਿਸ ਪ੍ਰਸ਼ਾਸਨ ਨੂੰ ਮਿਲੇ, ਗੱਲਬਾਤ ਕੀਤੀ?
ਹਾਂ, ਅਧਿਕਾਰੀਆਂ ਕੋਲ ਤਾਂ ਬਹੁਤ ਗਏ ਆ ਜੀ, ਮੰਤਰੀਆਂ ਤੱਕ ਵੀ ਗਏ ਆ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਪਰਿਵਾਰ 'ਚ ਕੌਣ ਕੌਣ ਆ ਉਹਨਾਂ ਦੇ ਔਰ ਕੀ ਪਰਿਵਾਰ ਦੇ ਹਾਲਾਤ ਨੇ?
ਇਹ ਉਹਨਾਂ ਦੇ ਪਰਿਵਾਰ 'ਚੋਂ ਇੱਕ ਮਾਮਾ ਜੀ, ਦੋ ਉਹਨਾਂ ਦੀਆਂ ਭੈਣਾਂ, ਇੱਕ ਨਾਨਾ ਹੈਗਾ ਮੇਰਾ ਅਤੇ ਇੱਕ ਨਾਨੀ ਹੈਗੀ ਹੈ ਜੀ। ਹਾਂਜੀ।
ਕੀ ਹੁਣ ਕੀ ਮੰਗ ਕਰੋਗੇ ਤੁਹਾਡੇ, ਕਿਉਂਕਿ ਜਿੱਦਾਂ ਵੀਡੀਓ ਵਾਇਰਲ ਹੋਈ ਹੈ, ਤੁਸੀਂ ਦੱਸਿਆ ਵੀ ਬੜੀ
ਬਸ ਸਰਕਾਰ ਦੇ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਲੈ ਕੇ ਇੱਥੇ ਆਇਆ ਜਾਵੇ। ਜੋ ਵੀ ਉੱਥੇ ਬਚੇ ਆ, ਆਪਣੇ ਇੰਡੀਆ ਦੇ ਲੋਕ ਹੈਗੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਲੈ ਕੇ ਵਾਪਸ ਆਇਆ ਜਾਏ ਜੀ। ਹਾਂਜੀ।
ਸਰਕਾਰਾਂ ਚੰਗੀਆਂ ਹੋਣ ਤੇ ਕਾਹਤੋਂ।
ਹਾਂਜੀ।
ਪਰੇਸ਼ਾਨ ਆ, ਬਹੁਤ ਪਰੇਸ਼ਾਨ।
ਨਹੀਂ ਨਹੀਂ, ਕੋਈ ਗੱਲ ਨਹੀਂ, ਲਿਮਟ ਦਾ ਪੁੱਛਣਾ।
ਹਾਂਜੀ, ਇਸ ਗੱਲ ਨੂੰ ਤੁਹਾਨੂੰ ਸਮਝਣਾ ਚਾਹੀਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁੰਦਾ ਹੀ ਹੈ ਜੀ, ਕੋਈ ਮਾਵਾਂ ਦੇ ਪੁੱਤ। ਕਿੰਨੀ ਦੇਰ ਹੋ ਗਿਆ ਨੂੰ?
ਇੱਕ ਸਾਲ ਹੋ ਗਿਆ।
ਤੁਹਾਨੂੰ ਪਤਾ ਕਦੋਂ ਲੱਗਾ?
ਆਹ ਵੀਡੀਓ ਰਹੇ ਅਸੀਂ ਦੇਖ ਰਹੇ ਹਾਂ।
ਕਿੰਨੀ ਦੇਰ ਹੋ ਗਈ ਵੀਡੀਓ ਨੂੰ?
ਅਹ ਕਿੰਨੇ ਅਹ ਚਾਰ ਪੰਜ, ਅੱਜ ਚਾਰ ਪੰਜ ਦਿਨ ਹੋ ਗਏ।
ਬਾਰਾਂ ਤਰੀਕ ਨੂੰ।
ਵੀ ਵੀਡੀਓ ਤੋਂ ਕਾਫੀ ਦੇਰ ਦੀ ਆ ਗਈ, ਸਾਡੇ ਸਾਹਮਣੇ ਲੇਟ ਆਈ ਹੈ।
ਨਹੀਂ, ਉਹਨੇ ਤੁਹਾਨੂੰ ਫੋਨ ਫੋਨ ਨਹੀਂ ਕਰਦੇ ਹੁੰਦੇ?
ਫੋਨ ਤੇ ਸਾਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ ਹੈਗਾ, ਕੁਛ ਗੱਲ ਨਹੀਂ ਹੋ ਰਹੀ ਸਾਡੀ।
ਗੱਲ ਹੀ ਨਹੀਂ ਹੁੰਦੀ।
ਸਵਾਲ ਹੈਗੇ ਆ, ਕੋਈ ਨਹੀਂ, ਤੁਸੀਂ ਵੀ ਦੱਸੋ ਉਹਨਾਂ ਤੋਂ। ਗੱਲ ਕਰੋ, ਕੋਈ ਆ ਜਾਣਾ ਮੁੰਡਾ।
ਕੋਈ ਗੱਲ ਨਹੀਂ ਮੰਮੀ, ਤੂੰ ਚੁੱਪ ਕਰ, ਕੁਛ ਨਹੀਂ ਹੁੰਦਾ ਆਪਣੇ।
ਬਾਹਰਲਾ ਹੌਸਲਾ ਦੇਵੇ ਤਾਂ ਹੌਸਲਾ ਹੋਵੇ।
ਪਰਮਜੀਤ, ਗੱਲ ਜਿਹੜੀ ਕਰਨ ਵਾਲੀ ਤੁਸੀਂ ਕਰੋ, ਕੋਈ ਨਹੀਂ, ਆਪਾਂ ਨੂੰ ਪਰਮਾਤਮਾ
ਜਿਹੜਾ ਸਵਾਲ
ਇਹ ਤਾਂ ਲੋੜ ਪੂਰਾ ਪਾਈ ਪਈ ਹੈ।
ਸਾਡਾ ਇਕੱਲਾ ਮੁੰਡਾ ਇਕੱਲਾ ਮੁੰਡਾ ਸੀ, ਇਹ ਮੁੜਨਾ ਚਾਹੀਦਾ ਜੀ। ਅੱਜ ਹੱਥ ਜੋੜ ਕੇ ਰਹੇ ਭਲਾ ਮਰਜ਼ੀ ਕੀਤੀ ਆਪਦੀ, ਸਾਨੂੰ ਸਕਿਆ ਨਹੀਂ।
ਮੁੰਡਾ ਵਾਪਸ ਆਉਣਾ ਚਾਹੀਦਾ ਸਾਡਾ।
ਸਾਨੂੰ ਇਹ ਮੰਗ ਚਾਹੀਦੀ ਏ, ਸਾਡਾ ਮੁੰਡਾ ਵਾਪਸ ਆਉਣਾ ਚਾਹੀਦਾ ਹੈ। ਸਾਡੀ ਇਹ ਬੇਨਤੀ ਹੈ।
ਮੈਂ ਰਾਤੀ ਜਾਂਦੀ ਕੋਈ ਅੱਖਾਂ ਉੱਖਾਂ ਤੇ ਵੱਜੇ ਤਾਂ ਵੱਟੋ ਇਹਨਾਂ ਨੂੰ।
ਗੱਲਬਾਤ ਜਿਹੜੀ ਹੈ ਖੁੱਲ੍ਹ ਕੇ ਕਰੋ, ਕੋਈ
ਕੋਈ ਨਹੀਂ, ਕੋਈ ਆਵੜ ਪੁੱਤਰ ਆਵੇ ਤਾਂ ਮੁੜ ਕੇ ਖੈਰੀ ਸੁੱਖੀ ਆਵੇ ਪੁੱਤਰ, ਹੌਸਲਾ ਰੱਖੋ। ਹੋਰ ਦਿਲ ਛੱਡੀ ਪੈਣ ਕਿੰਨੇ ਦਿਨਾਂ ਦਾ। ਕੋਈ ਆ ਉਧਰੋਂ ਫੋਨ ਫਾਨ ਆਵੇ ਤੇ ਕੋਈ ਆਸਰਾ ਇਹਨਾਂ ਨੂੰ ਹੋਵੇ ਤਿੰਨਾਂ ਜੀਆਂ ਨੂੰ। ਫੋਨ ਤਾਂ ਕੋਈ ਆਉਂਦਾ ਨਹੀਂ ਪਿਆ। ਤੇ ਕਈ ਜਾਣੇ ਆਸਰਾ ਰੋਟੀ ਖਾਂਦੀਆਂ ਨੇ ਨਾ, ਰਾਤ ਸੌਂਦੀਆਂ ਨੇ, ਰਾਤ ਵੀ ਸਾਰੀ ਰਾਤ ਬਹਿ ਤੇ ਕੱਢਦੀਆਂ ਨੇ, ਰੋਈ ਜਾਂਦੀ। ਬੂਟੇ ਫੋਨ ਕਰ, ਬੂਟੇ ਸਾਡੇ ਮੈਸੇਜ ਪਾ, ਕਿੱਥੇ ਬੂਟਾ ਸੁਣੇ ਤਾਂ ਕਰੇ ਵਿਚਾਰਾ। ਸਾਰੀ ਰਾਤ ਬਹਿ ਤੇ ਕੱਢਦੀਆਂ ਨੇ, ਰੋਟੀ ਨਹੀਂ ਖਾਂਦੀ। ਅੱਜ ਅੱਠ ਦਿਨਾਂ ਤੋਂ ਰੋਟੀ ਨਹੀਂ ਖਾਂਦੀਆਂ ਪਈਆਂ। ਇਹ ਦਿਨ ਸੁਣਿਆ ਉਹਦੇ ਰੋਟੀ ਨਹੀਂ ਖਾਂਦਾ। ਹੌਸਲਾ ਕਿ ਦੇਈਏ ਆ, ਹੌਸਲਾ ਢਾਈ ਪਏ ਆ। ਉਧਰੋਂ ਆਵੇ ਤਾਂ ਹੌਸਲਾ ਅਸੀਂ ਦੇਈਏ ਇਹਨਾਂ ਨੂੰ, ਪੁੱਤ ਨਾਲ ਗੱਲ ਹੋਵੇ ਸਾਰਿਆਂ ਦੀ, ਹੌਸਲਾ ਅਸੀਂ ਵੀ ਦੇਈਏ, ਸਾਨੂੰ ਵੀ ਹੌਸਲਾ ਹੋਵੇ। ਚਾਰ ਪੰਜ ਦਿਨ ਹੋਏ।
ਤੁਹਾਡਾ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਰਮਜੀਤ ਕੌਰ। ਚੱਕ ਕਨੀਆਂ ਕਲਾਂ।
ਤੁਹਾਡਾ ਬੇਟਾ ਕਿਹੜੇ ਦੇਸ਼ ਗਿਆ ਜੀ, ਕਿਵੇਂ ਗਿਆ ਸੀ ਜੀ?
ਰਸ਼ੀਆ ਵਿੱਚ।
ਕੀ ਨਾਮ ਕੀ ਉਹਨਾਂ ਦਾ ਜੀ?
ਬੂਟਾ ਸਿੰਘ।
ਕੀ ਹੋਇਆ ਕੀ ਸੀ, ਕੌਣ ਲੈ ਗਿਆ ਸੀ, ਸਾਰੀ ਗੱਲਬਾਤ?
ਉਹ ਉੱਥੋਂ ਦਾ ਹੈ, ਦਿੱਲੀ ਦਾ ਏਜੰਟ। ਸਾਨੂੰ ਕੋਈ ਪਤਾ ਨਹੀਂ, ਉਹਨੇ ਸਾਨੂੰ ਕੋਈ ਗੱਲ ਨਹੀਂ ਦੱਸੀ। ਇੱਥੋਂ ਚਲਾ ਗਿਆ।
ਕਿੰਨੀ ਦੇਰ ਹੋ ਗਈ ਗਏ ਨੂੰ ਜੀ?
ਸਾਲ ਹੋ ਗਿਆ।
ਹੁਣ ਕੀ ਚੱਕਰ ਕੀ ਹੈ ਜੀ, ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੁੰਦੀ?
ਚੱਕਰ ਗਿਆ ਉੱਥੇ ਕੋਈ ਹੈਗੀ ਮੈਡਮ, ਉਹ ਕੋਈ ਉਹਨੂੰ ਪੈਸਿਆਂ ਦਾ ਲਾਲਚ ਦੇ ਕੇ ਠੱਗੀ ਮਾਰ ਕੇ ਉਹਨਾਂ ਨੂੰ ਲੈ ਗਈ ਉੱਥੋਂ।
ਕਿੱਥੇ ਲੈ ਕੇ ਕਿੱਥੇ ਗਏ?
ਪੰਦਰਾਂ ਬੰਦਿਆਂ ਨੂੰ।
ਕਿੱਥੇ ਲੈ ਕੇ ਗਏ ਨੇ?
ਕਿੱਥੇ ਸਾਨੂੰ ਨਹੀਂ ਪਤਾ, ਸਾਨੂੰ ਵੀਡੀਓ ਵੇਖੀਆਂ ਨੇ, ਵੀਡੀਓ ਵੇਖੀਆਂ ਨੇ ਅਸੀਂ।
ਸਾਨੂੰ ਨਹੀਂ ਪਤਾ ਜੀ ਕਿੱਥੇ ਲੈ ਕੇ ਗਏ। ਵੀਡੀਓ ਦੇ ਰਾਹੀਂ ਅਸੀਂ ਦੇਖ ਰਹੇ ਹਾਂ।
ਤੁਹਾਨੂੰ ਕੀ ਪਤਾ, ਕਦੋਂ ਪਤਾ ਲੱਗਿਆ ਕਿ ਤੁਹਾਡਾ?
ਵੀਡੀਓ ਦੇ ਰਾਹੀਂ।
ਸਾਨੂੰ ਲੱਗਾ ਕਿੰਨੀ ਤਰੀਕ ਨੂੰ, ਬਾਰਾਂ ਤਰੀਕ ਨੂੰ।
ਕੀ ਵੀਡੀਓ ਵਿੱਚ ਕੀ ਆਇਆ ਜੀ ਉਹਦੇ ਵਿੱਚ?
ਵੀਡੀਓ ਵਿੱਚ ਵੀ ਉਹਨਾਂ ਨੂੰ ਵੀ ਸਾਡੀ ਜਾਨ ਨੂੰ ਖਤਰਾ ਹੈ, ਸਾਨੂੰ ਛਡਾ ਲਓ ਜਿਵੇਂ ਵੀ ਤੁਸੀਂ ਛਡਾਇਆ ਜਾਂਦਾ।
ਕੀ ਮੰਗ ਕੀ ਕਰਦੇ ਜੀ ਆਪਾਂ?
ਮੰਗ ਕਰਨੀ ਵੀ ਸਾਡਾ ਬੇਟਾ ਘਰੇ ਆਉਣਾ ਚਾਹੀਦਾ ਹੈ। ਸਾਡਾ ਬੇਟਾ ਜ਼ਰੂਰ ਆਉਣਾ ਚਾਹੀਦਾ ਹੈ, ਸਾਨੂੰ ਉਹਦਾ ਧੰਨਵਾਦ ਕਰਾਂਗੇ।